ਜਦ ਇਹ ਸਰਕਾਰ ਬਣੀ थी, ਉਸ ਤੋਂ ਬਾਅਦ ਅੰਦੋਲਨ ਸਟਾਰਟ ਹੋ ਗਿਆ ਤਾ। ਐਮਐਲਏ ਗੱਲ ਮਤਲਬ ਬਾਤਾਂ ਚੀਤਾਂ ਹੋਣੀ, ਉਹਨਾਂ ਨੇ ਕੰਮ ਨਹੀਂ ਕਰਨੇ, ਆਪਾਂ ਨੇ ਉਹਨਾਂ ਨੂੰ ਕੰਮ ਕਹਿਣੇ। ਕਈ ਵਾਰ ਅੱਗ ਲੱਗੀ ਤੀ, ਜਦ ਵੀ ਅਸੀਮ ਗੋਇਲ ਗੈਲ, ਐਮਐਲਏ ਗੈਲ ਮੇਰੀ ਬਹਿਸ ਹੋ ਗਈ थी। ਇੱਕ ਜ਼ਮੀਨ ਕੇ ਅੰਦਰ ਨੂੰ ਪਾਈਪਲਾਈਨ ਨਿਕਲ ਗਈ थी हमारे ਕਿਸਾਨਾਂ ਕੇ, तो ਆਪਾਂ ਨੇ उसका भी बहुत डट का विरोध करा था और जो भी हमारी ਮੰਗ थी, वो ਆਪਾਂ ਨੇ ਉਹ ਸਰਕਾਰ ਪਤੇ ਮਨਵਾਈ थी। ਜਾਟ ਅੰਦੋਲਨ ਕੇ ਵੀ ਅੱਜ ਵੀ ਪਰਚੇ ਆ ਹਮਾਰੇ ਪਾ 11 ਜਣੇ ਕੇ ਉੱਪਰ, ਜਬ ਓਲੇ ਪੜ ਗਏ ਥੇ 19 गाँव के अंदर। 100 ਕਰੋੜ ਰੁਪਈਆ, 6 ਮਹੀਨੇ ਹਮ ਡੀਸੀ ਦਫ਼ਤਰ में बैठे रहे थे। 20 दिन तो डीसी मैडम थी एक, वो दफ्तर में ही नहीं आए थे। इस कौम के वारस हम, जिसका हाथ हमेशा यूं रहा है, यूं नहीं अत्ते कदी होया है।
ਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Navdeep Jalbera, water cannon ਵਾਲਾ ਮੁੰਡਾ, ਜਿਹਨੇ ਕਿ ਕਿਸਾਨੀ ਅੰਦੋਲਨ ਦੇ ਵਿੱਚ ਹੱਦਾਂ ਸਰਹੱਦਾਂ ਤੇ ਵਾਟਰ ਕੈਨਨ ਜਿਹੜਾ ਉਹਦਾ ਮੂੰਹ ਮੋੜ ਦਿੱਤਾ ਸੀਗਾ ਤੇ ਕਿਸਾਨ ਜਿਹੜੇ ਸੀਗੇ ਉਹ ਦਿੱਲੀ ਵੱਲ ਜਾ ਸਕੇ ਸੀ, ਉਹ ਸੰਭਵ ਹੋ ਸਕਿਆ ਸੀ। ਉਹਨੂੰ ਚੱਕ ਲਿਆ ਸੀ ਹਰਿਆਣਾ ਪੁਲਿਸ ਨੇ ਔਰ ਜਦੋਂ ਉਹਨੂੰ ਚੱਕਿਆ ਗਿਆ, ਕਾਫੀ ਦਿਨ ਤੋਂ ਅੰਦਰ ਹੈ, ਸਭ ਨੂੰ ਪਤਾ ਹੈ ਇਸ ਖਬਰ ਦੇ ਬਾਰੇ ਵਿੱਚ। ਅੱਜ ਉਹਨਾਂ ਦੇ ਮਾਤਾ ਪਿਤਾ ਇੱਥੇ ਆਏ ਨੇ, ਪਿਤਾ ਜੀ ਖਾਸ ਕਰਕੇ ਸਾਡੇ ਨਾਲ ਬੈਠੇ ਹੋਏ ਨੇ, ਜੈ ਸਿੰਘ ਜਲਬੇੜਾ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੰਡੀਗੜ੍ਹ ਆਏ ਨੇ ਅੱਜ ਉਹ, ਉਹਨਾਂ ਨੇ ਆਪਣੀ ਗੱਲਬਾਤ ਰੱਖੀ ਹੈ ਖਾਸ ਤੌਰ ਤੇ ਮੀਡੀਆ ਦੇ ਸਾਹਮਣੇ। ਜੈ ਸਿੰਘ ਜੀ, ਕਾਫੀ ਦਿਨ ਹੋ ਗਏ ਹੈ ਨਵਦੀਪ ਨੂੰ ਅੰਦਰ ਹੁਣ ਇਸ ਟਾਈਮ ਤੇ, ਕਿਵੇਂ ਹਾਲ ਚਾਲ ਹੈ ਉਹਦਾ? ਤੁਹਾਡੀਆਂ ਮੁਲਾਕਾਤਾਂ ਹੁੰਦੀਆਂ ਨੇ?
हाँ, कल हुई थी जी। ਕੱਲ ਗਏ ਤੇ ਆਪਾਂ ਮਿਲਣ, ਮੈਂ, ਅਮਰਜੀਤ ਪ੍ਰਧਾਨ ਜੀ, ਇੱਕ ਲੜਕਾ ਹੋਰ ਦਾ। ਠੀਕ ਹੈ, ਚੜ੍ਹਦੀ ਕਲਾ, ਕੋਈ ਦਿੱਕਤ ਨਹੀਂ। ਕਹਿ ਰਹੇ ਤੇ ਵੀ ਦੇਖ ਲਿਓ, ਜਿਸ ਤਰ੍ਹਾਂ ਵੀ ਫੋਰਮਾ ਫੈਸਲਾ ਲਏਗੀ, ਆਪਾਂ ਤਿਆਰ ਹਾਂ। ਉਹ ਹੋਰ ਵੀ ਆਪਣਾ ਖੇਤੀਬਾੜੀ ਕੀ ਬਾਤਾਂ ਹੋਈਆਂ, ਕੌਣ ਕੌਣ ਸੀ ਉਹ ਜੀਰੀ ਪੌਦ ਬੋਣੀ ਆ ਵੀ ਕਣਕ ਕੈਸੀ ਹੋਈ ਆ। ਉਹ ਬਹੁਤ ਵਧੀਆ ਹੋਈ ਆ, ਚੜ੍ਹਦੀ ਕਲਾ, ਕੋਈ ਦਿੱਕਤ ਨਹੀਂ ਹੈ। ਕਣਕ ਵੀ ਪਰਮਾਤਮਾ ਕੀ ਦਇਆ ਤੇ ਹੋਈ ਵੀ ਬਹੁਤ ਹੈ ਜੀ। ਨਾ, ਨਾ, ਕੋਈ ਆਪਾਂ ਨੂੰ ਕੋਈ ਆਪਾਂ ਨੇ ਅੰਦੋਲਨ ਕੀ ਕਦੀ ਪਰਵਾਹ ਨਹੀਂ ਸਮਝੀ ਹੈ ਨਾ। ਮੈਂ ਪਹਿਲਾਂ ਅੱਜ ਕੇ ਨਹੀਂ, ਆਪਾਂ ਮੈਂ ਅੰਦੋਲਨ ਜਦ ਇਹ ਸਰਕਾਰ ਬਣੀ थी, ਉਸ ਤੋਂ ਬਾਅਦ ਅੰਦੋਲਨ ਸਟਾਰਟ ਹੋ ਗਿਆ ਤਾ। ਐਮਐਲਏ ਗੱਲ ਮਤਲਬ ਬਾਤਾਂ ਚੀਤਾਂ ਹੋਣੀ, ਉਹਨਾਂ ਨੇ ਕੰਮ ਨਹੀਂ ਕਰਨੇ, ਆਪਾਂ ਨੇ ਉਹਨਾਂ ਨੂੰ ਕੰਮ ਕਹਿਣੇ। ਕਈ ਵਾਰ ਅੱਗ ਲੱਗੀ ਤੀ, ਜਦ ਵੀ ਅਸੀਮ ਗੋਇਲ ਗੈਲ, ਐਮਐਲਏ ਗੈਲ ਮੇਰੀ ਬਹਿਸ ਹੋ ਗਈ थी। तो ਹੋਰ ਵੀ 2018 ਕੇ ਅੰਦਰ ਫੇਰ ਓਲੇ ਪੜ ਗਏ पीछे सी इसते पहली सरकार के अंदर एक ज़मीन के अंदर नू पाइपलाइन निकल गई थी हमारे किसानों के, तो अपन ने उसका भी बहुत डट का विरोध करा था और जो भी हमारी मंग थी वो अपन ने वो सरकार पते मनवाई थी। ऐसा अपन आंदोलन तो शुरू से ही चल रहा। जाट आंदोलन के भी आज भी पर्चे हैं हमारे पास 11 जने के ऊपर। प्रधान जी भी उसके अंदर इन्वॉल्व हैं, और भी यहाँ जो अम्बाले वाले हैं उसके अंदर भी तरीक उसकी चलती हो रहा है। 2018 के अंदर भी अपन ने 100 करोड़ जब ओले पड़ गए थे 19 गाँव के अंदर, 100 करोड़ रुपया 6 महीने हम डीसी दफ्तर में बैठे रहे थे। 20 दिन तो डीसी मैडम थी एक, वो दफ्तर में ही नहीं आए थे। तो उन्होंने हाथ खड़े कर दिए, कह रहा जी हमारे पास नहीं है कुछ भी। मैं चलो जे थारे पास नहीं है कुछ, हम चले जाओ, हम जे हमारे में दम होगा ले लेंगे। फिर 100 करोड़ रुपया लिया था जी मैंने। तो चढ़ती कला आ, परमात्मा बहुत देह भी है मानू, ऐसी नहीं बात है। जे ਆਪਾਂ ਕਰਾਂ ਨਾ, ਕਿਰਤ ਕਰਾਂ ਆ, ਪਰਮਾਤਮਾ ਦੇਹ ਵੀ ਹੈ। ਐਸੀ ਮੈਂ ਸਭ ਨੂੰ ਕਹੂੰਗਾ ਵੀ ਕਿਰਤ ਕਰੇ ਕਰੋ ਔਰ ਵੰਡ ਕੇ ਛਕੇ ਕਰੋ।
ਜੈ ਸਿੰਘ ਜੀ, ਇੱਕ ਗੱਲ ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ। ਹੁਣ ਤਾਂ ਇੱਕ ਗੱਲ ਤਾਂ ਬਿਲਕੁਲ ਤੁਹਾਡੇ ਗੱਲ ਤੋਂ ਨਿਕਲ ਕੇ ਆਉਂਦੀ ਹੈ ਕਿ ਬਾਪੂ ਵੀ ਅੰਦੋਲਨਾਂ 'ਚ ਰਿਹਾ, ਹੁਣ ਬੇਟਾ ਵੀ ਅੰਦੋਲਨਾਂ 'ਚ ਹੈਗਾ। ਜ਼ਿੰਦਗੀ ਦੇ ਵਿੱਚ ਕੁਝ ਕੁ ਲੋਕ ਹੁੰਦੇ ਆ, ਕਿਹਾ ਜਾਂਦਾ ਹੈ ਕਿ 2-3% ਲੋਕ, 2-3 ਸਿਰਫ ਪ੍ਰਤੀਸ਼ਤ ਲੋਕ ਹੁੰਦੇ ਜਿਹੜੇ ਕਿ ਵਾਕਈ ਅੰਦੋਲਨ ਕਰਦੇ, ਵੱਡੇ ਅੰਦੋਲਨ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਹਿੱਸਾ ਲੈਂਦੇ ਨੇ ਔਰ ਉਹ ਕਿਸੇ ਕਾਜ਼ ਕਰਕੇ ਲੜਾਈ ਕਰ ਰਹੇ ਹੁੰਦੇ ਆ। ਕਿਸੇ ਨਾ ਕਿਸੇ ਕਾਰਨ ਕੋਈ ਵੱਡਾ ਕਾਜ਼ ਹੁੰਦਾ ਜਿਹੜੇ ਜ਼ਿਆਦਾ ਲੋਕਾਂ ਦੇ ਲਈ ਹੁੰਦਾ, ਸਿਰਫ ਆਪਣੇ ਆਪ ਲਈ ਨਹੀਂ ਹੁੰਦਾ ਜਿਹੜਾ ਵੀ ਕੋਈ ਕੰਮ ਕਰ ਰਹੇ ਹੁੰਦੇ ਆ। ਪਰ ਫਿਰ ਵੀ ਬਾਪ ਬਾਪ ਹੁੰਦਾ ਹੈ, ਤੁਹਾਡੇ ਦਿਲ ਨੂੰ ਔਖਾ ਨਹੀਂ ਲੱਗਦਾ ਕਿ ਬੇਟਾ ਅੰਦਰ ਹੈ ਇਸ ਟਾਈਮ ਤੇ?
ਨੋ ਨੋ, ਮੈਨੂੰ ਕੋਈ, ਮੈਂ ਕੱਲ ਮਿਲ ਕੇ ਆਇਆ ਨਵਦੀਪ ਨੂੰ, ਮੈਂ ਆਪ ਨੂੰ ਬਤਾਇਆ ਆ। ਨਵਦੀਪ ਨਾਲ ਮੈਨੂੰ ਕੋਈ ਢਹਿੰਦੀ, ਆਪਾਂ ਨੇ ਕਦੀ ਨਾ ਢਹਿੰਦੀ ਤੋਂ ਬਾਤ ਕਰੀ ਹੋਣੀ, ਢਹਿੰਦੀ ਕਲਾ ਵਾਲੀ ਨਾ ਕਦੀ ਬਾਤ ਕਰੀ, ਨਾ ਕਦੀ ਕਰਾਂ। ਪਰ ਨਾ ਚੜ੍ਹਦੀ ਕਲਾ ਵਾਲੀ ਬਾਤ ਕਰੀ ਹੈ ਜਦ ਵੀ ਕਰੀ ਆ, ਔਰ ਚੜ੍ਹਦੀ ਕਲਾ ਦੀ ਬਾਤ ਆਪਾਂ ਨੇ ਰੱਖਣੀ ਆ। ਮੈਂ ਕਦੀ ਨਾ ਕਦੀ ਪਹਿਲਾਂ ਪਰਵਾਹ ਕਰੀ ਔਰ ਨਾ ਹੀ ਕਦੀ ਕਰਾਂਗੇ। ਆਪਾਂ ਨੇ ਸਰਕਾਰਾਂ ਗੱਲ ਲੜਨਾ ਆ, ਸੱਚੇ ਮੁੱਦੇ ਪਰ ਲੜਨਾ ਆ, ਝੂਠੇ ਮੁੱਦੇ ਪਰ ਨਹੀਂ ਲੜਨਾ ਹੈ ਕਦੀ ਵੀ। ਹਮ ਜੋ ਸਰਕਾਰ, ਮੈਨੂੰ ਕਈ ਪੱਤਰਕਾਰ ਕਹਦੇ ਆ ਕਿ ਜੀ ਮੰਗਾਂ ਆ ਕਿਸਾਨਾਂ ਕੀ, ਮੈਂ ਕਿਹਾ ਜੀ ਹਮਾਰੀ ਮੰਗ ਕੋਈ ਨਹੀਂ ਹੈ, ਨਾ ਮਨ ਕਦੀ ਮੰਗਿਆ। ਮਨ तो हमेशा हाथ कौम, इस कौम के वारस हम जिसका हाथ हमेशा यूं रहा है, यूं नहीं अत्ते कदी होया है। तो वादे हैं सरकार के 2014 और 2019 के, वो लड़ाइयाँ आ, उन्हीं लड़ाई करका ने नौजवान भी उस लड़ाई के अंदर शामिल हो गए, तो सरकारों ने इन अंदोलन दबाने वास्ते इन्होंने अंदर कर दिया।
ਹਰਿਆਣਾ ਵਿੱਚ ਇਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ ਔਰ ਜਿੱਥੇ ਜਿੱਥੇ ਡੈਫੀਨੇਟਲੀ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਜਿਸ ਤਰੀਕੇ 'ਚ ਜਦੋਂ ਸੱਤਾਧਾਰੀ ਦੀ ਸਰਕਾਰ ਹੋਵੇ ਤਾਂ ਉਸ ਟਾਈਮ ਤੇ ਥੋੜਾ ਹੋਰ ਵੀ ਔਖਾ ਹੋ ਜਾਂਦਾ। ਇੱਦਾਂ ਲੱਗਦਾ ਕਿ ਜੇ ਜਿਵੇਂ ਉਹ ਚੁੱਕ ਕੇ ਲੈ ਗਏ ਜਾਂ ਅੰਦਰ ਨੇ, ਹਿਰਾਸਤ 'ਚ ਨੇ ਇਸ ਟਾਈਮ ਤੇ, ਜਾਂ ਜੇਲ੍ਹ 'ਚ ਜਿਸ ਤਰੀਕੇ ਦੇ ਨਾਲ ਜੇ ਡੱਕਿਆ ਜਾਂਦਾ ਹੈ ਤੇ ਔਖਾ ਹੋ ਜਾਂਦਾ ਹੈ, ਕਿਉਂਕਿ ਲੱਗਦਾ ਹੈ ਕਿ ਉਹਨਾਂ ਨੂੰ ਰਿਹਾ ਕਰਵਾਉਣਾ ਜਾਂ ਉਹਨਾਂ ਦਾ ਉੱਥੇ ਰਹਿਣਾ ਜਾਂ ਮੁਲਾਕਾਤਾਂ ਬੰਦ, ਕੋਈ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਗੱਲਬਾਤ ਹੈ ਉਹ ਸਰਕਾਰਾਂ ਕਰ ਸਕਦੀਆਂ। ਤੁਹਾਡੇ ਨਾਲ ਕੋਈ ਪਰੇਸ਼ਾਨੀ ਆਈ ਹੈ? ਤੁਹਾਨੂੰ ਲੱਗਦਾ ਵੀ ਕਿਸ ਤਰ੍ਹਾਂ ਦਾ ਰੁਝਾਨ ਹੈਗਾ ਸਰਕਾਰਾਂ ਦਾ ਉੱਥੇ?
सरकारां का रुझान तो आपके सामने ही हुआ, देखो ਝੂਠੇ ਪਰਚੇ ਲਾਣੇ ਆ ਔਰ ਸੱਚ ਕੀ ਆਵਾਜ਼ ਨੂੰ ਦਬਾਣਾ, ਇਹ ਸਰਕਾਰਾਂ ਦਾ ਅੱਜ ਦਾ ਕੰਮ ਨਹੀਂ, ਸ਼ੁਰੂ का ही ਕੰਮ ਹੈ। ਦੇਖ ਲਓ ਵੀ ਕੋਈ ਮੰਨ ਲੈ 307, 307 का क्या पर्चा बना बताओ। कह रहे जी फिर ਇਹਨਾਂ ਨੂੰ ਰਿਮਾਂਡ ਪਰ ਲੈ ਲਿਆ, ਕਹਿ ਰਹੇ ਜੀ ਗਲੇਲਾਂ ਬਰਾਮਦ ਕਰਨੀਆਂ, ਉਹ ਗੋਲੀਆਂ ਨਿਆਣਿਆਂ ਕੀ ਖੇਲਣੇ ਵਾਲੀ ਬਰਾਮਦ ਕਰਨੀ ਆ, ਹੋਰ ਪਤਾ ਨਹੀਂ ਗੱਡੀ ਇਹਨਾਂ ਨੇ ਜੋ ਫੋਰਚੂਨਰ ਦੀ ਉਹ ਇੱਕ ਪਿੰਡ ਮਤੇ ਲਿਆਣੀ ਆ ਔਰ ਦਿਖਾਈ ਪਤਾ ਨਹੀਂ ਕਹਾਂ ਦੇ ਆ ਵੀ ਹਾਂ ਹਮ ਉਹ ਲੈ ਕੇ ਆ ਰਹੇ ਹਾਂ। ਐਸਾ ਕੁਛ ਨਹੀਂ ਹੈ। ਸੱਚ ਨੂੰ ਹਮੇਸ਼ਾ ਸਰਕਾਰ ਨੇ ਦਬਾਣੇ ਕੀ ਕੋਸ਼ਿਸ਼ ਕਰੀ ਆ ਔਰ ਸੱਚ ਨੂੰ ਦਬਾਣੇ ਵਾਸਤਾ ਸਰਕਾਰ ਨੇ ਜਿਤਨਾ ਜ਼ੋਰ ਲਾਣਾ ਆ ਉਹ ਲਾਇਆ ਆ, ਔਰ ਆਪਾਂ ਨੇ ਹਮੇਸ਼ਾ ਸੱਚ ਬੋਲਣਾ ਆ ਔਰ ਸੱਚ ਕੀ ਆਵਾਜ਼ ਨੂੰ ਕਦੀ ਦਬਣ ਨਹੀਂ ਦੇਣਾ।
ਅੱਗੇ ਅੱਗੇ ਕੀ ਕਰੋਗੇ? ਅੱਗੇ ਵੀ ਕੁਝ ਕਰੋਗੇ?
ਨਹੀਂ, ਇਹ ਤਾਂ ਜੋ ਵੀ ਫੋਰਮਾਂ ਕਾਲ ਦੇਂਗੀ ਉਹ ਕਰਾਂਗੇ, ਜਿਸ ਤਰ੍ਹਾਂ ਵੀ ਕਿਸਾਨ ਯੂਨੀਅਨ ਕਹੇਗੀ ਉਸ ਤਰ੍ਹਾਂ ਹੀ ਚੱਲਾਂਗੇ।
ਇਹ ਸਾਡੇ ਨਾਲ ਸੀਗੇ ਜੈ ਸਿੰਘ, ਜਿਹੜੇ ਕਿ ਨਵਦੀਪ ਜਲਬੇੜਾ ਦੇ Father ਨੇ, ਔਰ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਫੋਰਮਾਂ ਜੋ ਵੀ ਕਹਿਣਗੀਆਂ ਉਹੀ ਕਰਾਂਗੇ ਅਸੀਂ ਅੱਗੇ ਵੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਦਬਣ ਵਾਲੇ ਨਹੀਂ ਹੈਗੇ। ਬੱਚਿਆਂ ਨੇ ਸਹੀ ਗੱਲ ਦੇ ਲਈ ਆਪਣੇ ਕਦਮ ਚੁੱਕੇ ਨੇ ਔਰ ਅਸੀਂ ਉਸ ਚੀਜ਼ ਨੂੰ ਲੈ ਕੇ ਬਰਕਰਾਰ ਹਾਂ। ਮੁਲਾਕਾਤ ਕਰਕੇ ਆਏ ਹਾਂ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੇ ਵਿੱਚ ਹਾਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
D5 ਦੇ ਚੋਣ ਅਖਾੜੇ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਦੇਖੋ ਜੀ, ਬੀਜੇਪੀ ਦਾ ਨਾਰਾ 400 ਪਾਰ ਤੇ ਕੈਂਡੀਡੇਟ ਸਾਰੇ ਹੀ ਉਧਾਰ।
ਚੋਣ ਅਖਾੜੇ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਨ ਸਭਾ ਹਲਕਾ ਸਮਰਾਲਾ ਦੇ ਸ਼ਹਿਰ ਮਾਛੀਵਾੜਾ ਸਾਹਿਬ ਦੇ ਵਿੱਚ।
4 ਜੂਨ ਨੂੰ 2024 4 ਵਜੇ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਮੋਦੀ ਸਾਹਿਬ 400 ਤੋਂ ਪਾਰ ਜਾ ਰਹੇ ਨੇ।
ਇਹ ਜਦੋਂ 400 ਪਾਰ ਹੋ ਗਈਆਂ, ਇਹ ਸੰਵਿਧਾਨ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਜਾਊ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।